ਉੱਨੀ ਸੌ ਸੱਤਰ ਵਿੱਚ ਖਾਦ ਪਾਉਣ ਦੇ ਤਰੀਕੇ ਤੇ ਦੋ ਹਜ਼ਾਰ ਚੌਵੀ ਦੇ ਹਾਲਾਤ।
ਖਿੱਚੀ ਆਓ ਮੁੰਡਿਓ ਕੰਮ।
ਚਲੋ ਚਲੋ, ਕੋਈ ਟਾਈਮ ਨਹੀਂ ਲੱਗਦਾ, ਇੰਨੇ ਜਾਣੇ ਆ ਆਪਾਂ ਸੁੱਖ ਨਾਲ, ਪੰਜ ਛੇ ਜਾਣੇ ਆ ਬਸ।
ਚੱਕ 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 ਗਿਆ ਗਿਆ। ਥੋੜਾ ਜਿਹਾ ਰਹਿ ਗਿਆ, ਨਿਬੇੜ ਦਾਂਗੇ।
ਬਾਈ ਯਾਰ ਇੱਕ ਗੱਲ ਕਹਿਣੀ ਹੈ ਤੈਨੂੰ ਯਾਰ।
ਹਾਂ ਹਾਂ ਤੇ
ਤੜਕੇ ਦੇ ਲੱਗੇ ਖਪੇ ਖੂਨ ਹੋਏ ਪਏ ਆ, ਰੂੜੀ ਸਿੱਟੀ ਜਾਂਦੇ ਵਾਹਣ ਚ।
ਹਾਂ।
ਉਹ ਜਾਂਟੇ ਕੇ ਲੈ ਕੇ ਆਏ, ਪੰਜਾਹਾਂ ਦੀ ਬੋਰੀ ਆਉਂਦੀ ਹੈ ਕਹਿੰਦੇ।
ਕਾਹਦੀ ਬੋਰੀ
ਤੇ ਉਹ ਰੇਹ ਦੀ ਬੋਰੀ ਆ ਕਹਿੰਦੇ, ਰੇਹ ਆ ਉਹ ਰੂੜੀ ਨਾਲੋਂ ਕਿਤੇ ਚੰਗੀ ਆ।
ਜਿਹੜੀ ਖੰਡ ਯਾਰ ਕੀ
ਖੰਡ ਵਰਗੀ ਆ ਉਹ ਕਹਿੰਦੇ ਜਮਾਂ ਬਾਈ, ਚਿੱਟੀ ਚਿੱਟੀ ਦੁੱਧ ਵਰਗੀ ਜਮਾਂ, ਫਸਲ ਦੁੱਗਣੀ ਹੁੰਦੀ ਆ।
ਉਹ ਜ਼ਹਿਰ ਆ, ਤੈਨੂੰ ਪਤਾ ਹੈਗਾ?
ਕਿਉਂ ਜ਼ਹਿਰ ਕਿਉਂ ਆ ਉਹ? ਨਹੀਂ ਯਾਰ, ਜੇ ਫਸਲ ਵੱਧ ਹੋਊਗੀ ਬਾਈ ਯਾਰ।
ਤੂੰ ਦੇਖ, ਆਪਾਂ ਹੁਣ ਵੀਹ ਗੱਡੇ ਪਾਉਣੇ ਆ ਕਿੱਲੇ 'ਚ, ਤੇ ਉਹ ਆ ਗਈ ਪੰਜਾਹ ਕਿੱਲੋ ਦੀ।
ਹਾਂ ਹਾਂ। ਅੱਛਾ।
ਠੀਕ ਹੈ, ਪੰਜਾਹ ਦੀ ਹੋਊਗੀ, ਚਾਲੀ ਦੀ ਹੋਊਗੀ, ਤੇ ਕਿੱਲੇ ਡੇਢ ਕਿੱਲੇ 'ਚ ਖਿੱਲਰਦੀ ਆ, ਤੇ ਫਸਲ ਵੀ ਵੱਧ ਹੁੰਦੀ ਆ।
ਹਾਂ। ਹਾਂ, ਪੰਜਾਹਾਂ ਦੀ ਆ। ਹਾਂ।
ਉਹ 'ਚ ਕੁਛ ਤਾਂ ਗਲਤ ਪਾਇਆ ਉਹਨਾਂ ਨੇ।
ਹਾਂ। ਗਲਤ
ਪਹਿਲਾਂ ਕਿਸੇ ਨੇ ਵਰਤੀ ਆ ਉਹ ਆਪਣੇ ਪਿੰਡ 'ਚ? ਕਿਸੇ ਨੇ ਨਹੀਂ ਵਰਤੀ।
ਯਾਰ ਨਹੀਂ ਵਰਤੀ, ਜਦੋਂ ਫਸਲ ਵੱਧ ਹੋ ਗਈ, ਕੋਈ ਚਾਰ ਛਿੱਲੜ ਆਇਆ, ਕੋਈ ਕਿੱਲਾ ਚੰਗਾ ਲੈ ਲਾਂਗੇ।
ਫਸਲ ਹੁਣ ਆਪਣੇ ਘੱਟ ਹੁੰਦੀ ਆ, ਚਾਰ ਪੰਜ ਮਣ ਦਾਣੇ ਕਿੱਲੇ ਦੇ ਹੁੰਦੇ ਆ ਆਪਣੇ ਕੋਲੇ।
ਅੱਛਾ।
ਠੀਕ ਹੈ, ਬਾਜਰਾ ਆਪਣੇ ਘਰੇ ਪਿਆ, ਗੁੜ ਆਪਣੇ ਘਰੇ ਪਿਆ, ਠੀਕ ਹੈ, ਸਰੋਂ ਆਪਣੇ ਘਰੇ ਪਈ ਆ, ਕਣਕ ਆਪਣੇ ਘਰੇ ਪਈ ਆ ਬਈ। ਤੇ ਆਪਾਂ ਕਿੰਨੀ ਕੀ ਉਹ ਤੋਂ ਕਰਾਉਣਾ ਵੱਧ ਕਰਕੇ, ਉਹ ਪਾਪ ਆ ਉਹ।
ਹੂੰ ਸਹੀ ਗੱਲ।
ਆਪਣੀ ਬਾਣੀ ਨਹੀਂ ਮੰਨਦੀ, ਗੁਰਬਾਣੀ ਨਹੀਂ ਮੰਨਦੀ ਉਹ ਚੀਜ਼ ਨੂੰ।
ਉਹ ਤਾਂ ਠੀਕ ਹੈ ਗੱਲ ਤੇਰੀ।
ਜ਼ਹਿਰ ਪਾ ਪਾ ਕੇ ਆਪਾਂ ਮੰਨ ਲਾ ਇਹ 'ਚ ਹੁਣ ਪੱਠਿਆਂ 'ਚ ਪਾਤੀ, ਉਹ ਪੱਠੇ ਵੱਧ ਜਾਣਗੇ, ਪਸ਼ੂਆਂ 'ਚ ਆ ਗਿਆ ਕੋਈ ਦੁੱਧ, ਮੱਝਾਂ ਮਾਰ ਲਾਂਗੇ, ਖੋਲੇ ਮਾਰ ਲਾਂਗੇ, ਬਲਦ ਚੰਗੇ ਆਪਣੇ ਕੋਲ, ਬਲਦ ਮਾਰ ਲਾਂਗੇ। ਹਜੇ ਵਰਤਿਆ ਕੁਛ ਨਹੀਂ ਨਾ ਕਿਸੇ ਨੇ, ਆਪਣੇ ਦਾਦੇ ਪੜਦਾਦੇ ਆ ਰਹੇ ਆ। ਜੇ ਤੁਸੀਂ ਬਾਹਲਾ ਕਹਿਣੇ ਆ ਤੇ ਆਪਾਂ ਬੱਕਰੀਆਂ ਵਾਲਿਆਂ ਤੋਂ ਲੈ ਲੈਂਦੇ ਆ ਕੋਈ ਚਾਰ ਪੰਜ ਗੱਡੇ ਉਹਨਾਂ ਤੋਂ ਮੰਗ ਮੇ।
ਓਏ ਉਹ ਤਾਂ ਲੈ ਲਾਂਗੇ, ਸਾਰੀ ਦਿਹਾੜੀ ਕਰਦੇ ਉਹਨਾਂ ਕੰਮ, ਉਹ ਪੱਚੀਆਂ ਮਿੰਟਾਂ 'ਚ ਡੇਢ
ਠੀਕ ਆ।
ਤੇ ਆਪਾਂ ਕਰਨਾ ਹੋਰ ਕੀ ਆ, ਦਸ ਬੰਦੇ ਆ ਘਰੇ, ਵਾਹਨ ਤਾਂ ਆਪਣੇ ਕੋਲ ਅੱਠ ਦਸ ਕਿੱਲੇ ਆ ਸਾਰੇ।
ਕਿੱਲੇ ਜਾਂਦੀ ਆ। ਕੋਈ ਫਸਲ ਵੱਧ ਹੋ ਜੂ, ਕੋਈ ਚਾਰ ਛਿੱਲੜ ਆ ਜਾਣਗੇ।
ਨਹੀਂ ਆਹ ਇਹਦੇ ਵਾਲੀ ਗੱਲ ਨਹੀਂ ਬਣਦੀ ਬਾਈ ਤੁਹਾਡੇ ਵਾਲੀ ਗੱਲ।
ਵੱਧ ਫਸਲ ਕਰਕੇ ਕੀ ਆ ਨਾ, ਕੱਚਾ ਰਾਹ ਜੈਤੋ ਜਾਣਾ ਬਹੁਤ ਔਖਾ ਗੱਡਿਆਂ ਤੇ।
ਹੂੰ।
ਤੂੰ ਬਾ ਆਪਣਾ ਜਿਵੇਂ ਮਹਾਰਾਜ ਦੇਈ ਜਾਂਦਾ ਨਾ, ਉਹਦੇ ਸਬਰ ਰੱਖੋ, ਉਹਦੇ 'ਚ ਸ਼ੁਕਰਾਨਾ ਕਰੋ।
ਹੂੰ।
ਤੇ ਆਹ ਤੁਸੀਂ ਸਿੱਟੋ, ਜਾਂ ਕੱਲ ਨੂੰ ਪਾਲਾਂਗੇ ਜੇ ਤੁਹਾਡਾ ਨਹੀਂ ਜੀ ਕਰਦਾ, ਪਰ ਪਾਉਣੀ ਹੈ ਇਹ।
ਨਹੀਂ ਨਹੀਂ, ਸਹੀ ਗੱਲ ਆ ਵੱਡੇ ਬਾਈ ਦੀ ਬਾਈ, ਆ ਇਹਦੇ ਵਾਲੀ ਗੱਲ ਨਹੀਂ ਬਣਦੀ।
ਉਹ ਮੈਂ ਤਾਂ ਉਹਨਾਂ ਨੂੰ ਦੇਖ ਕੇ ਆਇਆ ਸੀ, ਉਹਨਾਂ ਦੀ ਫਸਲ ਚੰਗੀ ਹੁੰਦੀ, ਚਾਰ ਰੁਪਈਏ ਵੱਧ ਕਮਾਉਣਗੇ।
ਉਹਨਾਂ ਨੂੰ ਕੀ ਆਖਣਾ, ਨਿਕੰਮੇ ਬੰਦੇ ਆ ਉਹ, ਤਾਸ ਕੁੱਟੀ ਜਾਂਦੇ ਸਾਰਾ ਦਿਨ, ਮੁੜ ਕੇ ਉਹਨਾਂ ਨੇ ਪਾਤੀ।
ਨਹੀਂ ਨਹੀਂ, ਉਹ ਗੱਲ।
ਆਪਾਂ ਹੈਗਾ ਉਹਦੇ ਕਮਾਈ ਵਾਲਾ, ਤੇ ਆਪਾਂ ਚਾਲੀ ਖੋਲੇ ਕਾਹਦੇ ਵਾਸਤੇ ਬੰਨੇ ਜੇ ਗੋਹਾ ਹੀ ਨਹੀਂ ਪਾਉਣਾ ਆਪਾਂ।
ਹੂੰ। ਸਹੀ ਗੱਲ ਆ।
ਚਲ ਮੈਂ ਤੈਨੂੰ ਵੇਖ ਕੇ ਆਖਿਆ ਸੀਗਾ,
ਮੈਂ ਤਾਂ ਰੂੜੀ, ਮੈਂ ਤਾਂ ਰੂੜੀ ਦੋ ਘਰਾਂ ਦੀ ਹੋਰ ਪੁੱਛਦਾ।
ਮੈਂ ਤਾਂ
ਹੂੰ, ਸਹੀ ਗੱਲ।
ਆਪਾਂ ਵਿਧੀ ਕਰਕੇ
ਉਹਨੂੰ ਵੇਖ ਕੇ ਕਹਿਤਾ ਸੀਗਾ।
ਹੂੰ।
ਬੰਤ ਕਿਆਂ ਨਾਲ ਤੇ ਆਪਾਂ ਐਤਕੀ ਰੂੜੀ ਇਕੱਠੀ ਕਰਾਂਗੇ, ਠੀਕ ਹੈ।
ਠੀਕ ਹੈ, ਭਰ ਭਰ ਫਿਰ ਇਹੀ ਪਾ
ਭਰੀ ਬਾਈ।
ਨਾ ਚਕਾ ਦੇ, ਚੱਲ ਐ ਕਰ,
ਦਿੰਦੇ ਹਾਂ।
ਹਾਂਜੀ।
ਪੱਠੇ ਪੁੱਠੇ ਵੱਢੋ ਦੂਜੇ।
ਠੀਕ ਹੈ ਜੀ, ਠੀਕ ਹੈ।
ਤੂੰ ਬਾਬਾ ਐ ਕਰੀ,
ਹਾਂਜੀ।
ਤੂੰ ਬਾਬਾ ਐ ਕਰੀ, ਰਾਹ ਉਹ ਆਪਣਾ ਕਢਾਉਣਾ ਖਾਲ ਰੋਹੀ ਵਾਲਾ, ਠੀਕ ਹੈ, ਸਾਰਾ ਕੱਢ ਕੇ ਜੇ ਪਾਣੀ ਆਊਗਾ ਨਹਿਰ ਦਾ ਮੋਗੇ ਦਾ।
ਲਾ ਲੈਂਦੇ।
ਉਹ ਲਾਂਭਾ ਦਿੰਦੇ ਸੀ ਬਾਈ ਪਿਛਲੀ
ਹਾਂ ਹਾਂ ਜੀ।
ਹੋਰ
ਵਾਰੀ ਯਾਰ।
ਕੋਈ ਨਹੀਂ ਰਹਿੰਦੇ ਕੋਈ ਕੋਈ ਕਢਾ ਲੈ।
ਸਾਂਝੇ ਕੰਮਾਂ 'ਚ ਆਪਾਂ ਪਿੱਛੇ ਨਹੀਂ ਰਹਿਣਾ, ਹੋਰ ਆਪਦੇ ਕੰਮ 'ਚ ਪਿੱਛੇ ਰਹਿ ਜਾਈਏ, ਠੀਕ ਹੈ। ਤੇ ਤੁਸੀਂ ਰਾਹ ਉਹ ਕਢਾ ਕੇ ਨਾ ਖਾਲ, ਤੇ ਪਾਣੀ ਆਊਗਾ ਫੇਰ ਹੀ ਚਾਰ ਆਪਣੇ ਅੰਨ ਪੱਕਣਗੇ, ਠੀਕ ਹੈ।
ਅੱਛਾ ਜੀ। ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹੂੰ।
ਹਾਂ, ਤੇ ਮੀਂਹ ਐਤਕੀ ਬਹੁਤ ਘੱਟ ਪਿਆ, ਦੇਖ ਲੈ ਐਤਕੀ ਵੀ, ਠੀਕ ਹੈ।
ਕੋਈ ਆਈ ਤੇ ਫਿਰ ਕਢਾ ਦਿਆਂਗੇ, ਖਾਲਾ ਕਢਾ ਦਿਆਂਗੇ।
ਚਲੋ ਹੁਣ ਫੇਰ ਕਰਦੇ ਹਾਂ ਆਪਾਂ।
ਚਲੋ
ਠੀਕ ਆ ਬਈ।
ਆਹ ਲੈ ਜਾਓ ਟੋਕਰੀ, ਝਾੜ ਕੇ ਰੱਖੋ ਇਹਨਾਂ ਨੂੰ, ਤੇ ਕਹੀ ਵੀ ਸਾਫ਼ ਕਰਕੇ ਇੱਕ ਕੋਟ ਭਾਈਓ ਹੋਰ ਲਿਆਉਣੀ ਆ ਕਹੀ ਆਪਾਂ।
ਕਿਵੇਂ ਕੁਲਵਿੰਦਰਾ, ਪਾਦਾ ਦਾਣਾ ਦੂਣਾ ਇਹਨਾਂ ਨੂੰ?
ਪਾਤਾ ਬਾਈ, ਪਾਤਾ ਤਾਂ ਯਾਰ, ਐਤਕੀ ਨਾ ਆਪਾਂ ਮੇਲੇ ਤੇ ਲੜਾਉਣਾ ਕੁੱਕੜ
ਮੈਂ ਤਾਂ ਨਾ ਆਪਾਂ ਮੀਟ ਬਣਾ ਲਗੇ ਦਾ।
ਬਾਈ ਆ ਗਿਆ।
ਕੀ ਵਾਲਾ ਮੁੰਡਿਓ?
ਹੋਰ ਬਈ ਕੀ ਹਾਲ ਹੈ? ਆ ਗਿਆ ਮੰਡੀੋਂ?
ਆ ਗਏ ਆ ਗਏ।
ਹਿਸਾਬ ਸੂ ਕਰਿਆ?
ਹਿਸਾਬ ਕਰਿਆ ਤੇ ਵਧੀਆ ਹੋ ਗਿਆ, ਸੌਦਾ ਵੀ ਲਿਆਤਾ ਸਾਰਾ ਤੁਹਾਨੂੰ ਸਾਲ ਦਾ।
ਅੱਛਾ।
ਠੀਕ ਹੈ, ਇਹ ਐਤਕੀ ਸਿਰਾ ਲੱਗ ਗਿਆ ਆਪਣਾ ਫਸਲ।
ਹਾਂ,
ਅੱਛਾ
ਹਾਂ ਹਾਂ, ਸੱਤ ਅੱਠ ਮਣ ਹੋਈ ਆ ਕਣਕ
ਬਣਾ ਖੁਸ਼ ਲੱਗੀ ਜਾਂਦਾ।
ਅੱਛਾ,
ਤੇ ਛੇ ਮਣ ਹੋਇਆ ਛੋਲੇ।
ਅੱਛਾ, ਇਹਦਾ ਰਿਕਾਰਡ ਹੀ ਤੋੜਦਾ ਪਿਛਲੀ ਵਾਰ।
ਹਾਂ, ਹੋਰ ਐਤਕੀ ਤਾਂ ਆਪਾਂ ਪੂਰਾ ਉੱਤੋਂ ਦੀ ਹੋ ਗਏ।
ਮਿਹਨਤ ਬਾਈ, ਮਿਹਨਤ ਮਿਹਨਤ ਹੈ ਨਾ।
ਮਿਹਨਤ ਹੈ। ਤੇ ਹੋਰ ਦਾ
ਤੇ ਬਾਈ ਯਾਰ ਇੱਕ ਐਂ ਕਰੀ, ਸਾਨੂੰ ਯਾਰ ਦੋਨਾਂ ਨੂੰ ਸਾਈਕਲ ਦਵਾ ਦੇ।
ਸਾਈਕਲ
ਸਾਈਕਲ ਦਵਾ ਦੂੰ ਐਤਕੀ, ਕੰਮ ਪਰ ਤਗੜਾ ਹੋ ਕੇ ਕਰਨਾ ਪਊਗਾ।
ਕੰਮ ਕਰਾਂਗੇ ਬਾਈ, ਜਿਹੜਾ ਕੰਮ ਆਖੇਂਗਾ ਸਾਈਕਲਾਂ ਤੇ ਯਾਰ।
ਬਣ ਗਈ ਨਾ ਆਵਾਜ਼।
ਬਾਗਲ ਵਾਲੀ ਫਸਲ ਪੂਰੀ ਚੱਪ ਕੱਢ ਦਿਓ ਜੀ।
ਬਸ ਅਸੀਂ ਮੇਲੇ ਤੇ ਜਾਵਾਂਗੇ ਬਈ
ਠੀਕ
ਚੱਲ ਅੱਜ ਬਣਾਓ ਕੋਈ
ਸਾਈਕਲ
ਬਾਈ, ਤੇ ਬਾਈ ਇੱਕ ਕੁੱਕੜ ਲੜਾਉਣ ਲੈ ਕੇ ਜਾਣਾ ਆਪਾਂ ਯਾਰ।
ਦੇਸੀ, ਅੱਜ ਲੜਾਉਣਾ ਨਹੀਂ, ਅੱਜ ਬਣਾਓ ਇੱਕ ਦੇਸੀ ਆ ਫੜ ਕੇ
ਬਣਾ ਲਗੇ। ਮੈਂ ਤੈਨੂੰ ਆਖਿਆ ਸੀ ਨਾ,
ਆਹ ਕਾਲਾ ਜਿਹਾ ਕਿਵੇਂ ਆ?
ਪਤੀਲੇ 'ਚ ਸੈੱਟ।
ਤੈਨੂੰ ਲੱਗਦਾ ਸੀ ਬਾਈ ਲੜੂਗਾ ਆਪਾਂ ਨੂੰ, ਬਾਈ ਤਾਂ
ਮੈਂ ਕਿਹਾ ਚੱਲ
ਚਲੋ ਆ ਜਾਓ ਫਿਰ।
ਤਿਆਰ ਹੀ ਹੈ ਕੰਮ।
ਚਲੋ ਚਲੋ।
ਦੋ ਹਜ਼ਾਰ ਚੌਵੀ ਦੇ ਹਾਲਾਤ।
ਉਹ ਬਾਈ ਆ ਗਿਆ, ਬਾਈ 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 ਬਾਈ
ਭੱਜ ਕੇ ਆਈਫੋਨ ਲਵਾਂਗੇ ਹਿਸਾਬ ਕਰਕੇ।
ਇਹ ਬਾਹਰ ਖੜੇ ਕੀ ਕਰਦੇ ਯਾਰ ਇਹਨਾਂ ਦੀ?
ਉਹ ਸਾਡੇ ਵਾਲਾ ਆ ਗਿਆ, ਆਈਫੋਨ ਲਵਾਂਗੇ, ਆਈਫੋਨ ਬਾਈ ਆ ਗਿਆ।
ਉਹ ਆ ਗਿਆ ਸਾਡੇ ਵਾਲਾ।
ਆਜੋ ਦਿਨਾ ਆਈਫੋਨ ਜੱਬ ਕੇ ਰੱਖਤਾ।
ਕਿਉਂ
ਕੀ ਚੱਕਰ ਬਣ ਗਿਆ ਬਾਈ?
ਇੱਕ ਸੌ ਵੀਹ ਮਣ ਝੜਿਆ, ਲਾ ਲਓ ਗੇਤਾ। ਉਹ ਗੋਰੇ ਕਾ ਝੜਿਆ ਡੇਢ ਸੌ ਮਣ, ਉਹੀ ਬੀ ਸੀਗਾ।
ਕਿਵੇਂ ਬਾਈ? ਹੈਂ,
ਤੁਹਾਨੂੰ ਮੈਂ ਆਖੇ ਨਾ ਢਾਈ ਕਰ ਆਪਾਂ ਗੱਟੇ ਪਾਏ ਯੂਰੀਆ ਦੇ ਪੰਜ ਪੰਜ ਪਾਏ ਸੀ ਅਗਲਿਆਂ ਨੇ ਤੇ ਆਖਦੇ ਸੀਗੇ ਮੇਰੇ ਤੇ, ਉਹੀ ਬੇਇੱਜ਼ਤੀ ਕਰਾਤੀ ਤੁਸੀਂ।
ਢਾਈ ਢਾਈ ਪਾਏ ਸੀ ਬਾਈ। ਅੱਛਾ ਬਈ ਯਾਰ, ਆਪਦੇ ਆਣੇ ਤਾਂ ਬਹੁਤ ਪਾਈ ਸੀ ਯੂਰੀਆ ਯਾਰ।
ਬਹੁਤ ਕੀ ਪਾਈ ਸੀ ਦੋ ਢਾਈ ਗੱਟਿਆਂ ਨਾਲ ਯਾਰ, ਕੀ ਹੁੰਦਾ? ਤੁਸੀਂ ਉਹੀ ਪਤਾ ਨਹੀਂ
ਨਹੀਂ ਬਾਈ, ਦਵਾਈ ਕੋਈ ਛੱਡੀ ਨਹੀਂ ਯਾਰ।
ਆ ਗੰਦ ਸਾਰਾ ਪਾਇਆ ਯਾਰ, ਗੰਦ ਸਾਰਾ ਪਾਇਆ।
ਯੂਨੀਵਰਸਿਟੀਆਂ ਪਿੱਛੇ ਲੱਗ ਜਾਂਦੇ ਤੁਸੀਂ।
ਹਜੇ ਆ ਪਏ ਆ ਚਾਰ ਪੰਜ ਪੈਕਟ ਪਾਉਣ ਵਾਲੇ।
ਆ ਵੇਖ ਲੈ ਬਾਈ, ਤੇਰੇ ਸਾਹਮਣੇ ਆ ਯਾਰ, ਐਂ ਕਿਵੇਂ
ਚਾਰ
ਇਹਦਾ ਕੀ ਪਾਇਆ
ਕਰ
ਗੱਟੇ ਦਾ ਪਾਏ ਯੂਰੀਆ ਦੇ, ਢਾਈ ਗੱਟੇ ਪਾਏ ਡੀਏਪੀ ਦੇ।
ਯਾਰ, ਜਮਾਂ ਜੱਬ ਕੇ ਰੱਖਤੇ ਤੁਸੀਂ ਭਰਾਵਾ। ਠੇਕਾ ਵੀ ਮੋੜਨਾ ਉਹਨਾਂ ਦਾ, ਨੱਬੇ ਹਜ਼ਾਰ ਨੂੰ ਲਿਆ।
ਨਹੀਂ ਤੇ ਬਾਈ ਫਿਰ ਸਾਡਾ ਮੇਰਾ ਯਾਰ ਆਈਫੋਨ।
ਆਈ ਉਹੀ ਫੋਨ ਭੁੱਲ ਜਾਓ, ਹੁਣ ਤਾਂ ਮਟਰੋਲਾ ਵੀ ਨਹੀਂ ਆਉਣਾ।
ਮੋਟਰੋਲਾ ਤਾਂ ਪੁਰਾਣਾ ਮਿਲੂ, ਹੁਣ ਨਵਾਂ ਤਾਂ ਆਉਂਦਾ ਹੀ ਨਹੀਂ।
ਹੁਣ ਐ ਕਰੋ, ਆ ਬਾਸਮਤੀ ਨਾ ਕੱਚ ਸਿੱਟੋ
ਹਾਂ ਬਾਈ,
ਹੂੰ
ਤੇ ਕੱਲ ਨੂੰ ਲਿਆ ਉਹਨੂੰ ਮੰਗਾ, ਉਹਨੂੰ ਗੱਡੀ ਪਿਕਅਪ ਭਰ ਕੇ ਉਹਨੂੰ ਕਹ ਯੂਰੀਆ ਦੀ ਤੇ ਡਾਈ ਮੂਣੀਆਂ ਦੀ ਹੋਣੀ ਸਾਈਡ ਤੇ ਡਾਈ ਮੂਣੀਆਂ ਆਪੇ ਕਣਕ ਵੇਲੇ ਨਾ ਪਾਉਣੀ ਪਊਗੀ।
ਹੂੰ ਵੀ ਜਿਹੜਾ ਖਾਊਗਾ ਉਹਨੂੰ ਤਾਂ ਮੋਕ ਲੱਗ ਜੂ, ਜਿਹੜਾ ਖਾਊਗਾ ਉਹਨੂੰ ਤਾਂ ਮੋਕ ਲੱਗੂਗੀ ਫਿਰ ਹੁਣ।
ਤੇ ਇਹ ਨਹੀਂ ਘਟਣੀ ਚਾਹੀਦੀ ਹੈ, ਲੱਗੀ ਜਾਵੇ, ਆਪਾਂ ਕਿਹੜਾ ਖਾਣਾ ਇਹ।
ਹੂੰ ਚਲ ਆ ਵੀ ਪਾ ਦਿੰਦੇ
ਇਹਨੂੰ ਗੱਲ ਸੁਣ ਲਓ, ਇਹ ਸੌ ਮਣ ਤੋਂ ਘੱਟ ਨਹੀਂ ਹੋਣੀ ਚਾਹੀਦੀ ਬਾਸਮਤੀ। ਲੋਕਾਂ ਦੀ ਅੱਸੀ ਮਣ ਝੜਨੀ, ਆਪਣੀ ਸੌ ਝੜਨੀ ਚਾਹੀਦੀ ਹੈ।
ਹੂੰ
ਆ। ਤੀਜੀ ਵਾਰ ਪਤਾ ਪਾ ਦੇ।
ਇਹ ਕੁਛ ਮਰਜ਼ੀ ਪਾ ਦੇ, ਪਦਾਨ ਹੋਰ ਸਾਈਡ ਤੇ, ਯੂਰੀਆ ਸਾਈਡ ਤੇ, ਕੁਛ ਮਰਜ਼ੀ ਸਾਈਡ ਤੇ, ਠੀਕ ਹੈ,
ਆ ਵੀ ਲਿਆਂਦੀ ਦਵਾਈ
ਨਹੀਂ ਯਾਰ ਬਾਈ, ਹੈ ਤਾਂ ਜ਼ਹਿਰ ਯਾਰ
ਭਾਵੇਂ ਬਚੇ ਨਾ ਬਚੇ ਕੁਛ, ਪਰ ਟਰਾਲੀਆਂ ਭਰ ਕੇ ਜਾਣੀਆਂ ਚਾਹੀਦੀਆਂ ਇੱਥੇ।
ਹੈ।
ਬਾਈ। ਆ ਜ਼ਹਿਰ ਆ ਯਾਰ, ਪੂਰੇ ਟੌਪ ਦਾ ਜ਼ਹਿਰ ਆ।
ਆਪਾਂ ਹਾਂ
ਪਾ ਪਾ ਇਹ ਬਈ ਡੋਲ ਦੇ ਨੂੰ ਕਿੱਲੇ 'ਚ ਹੀ ਡੋਲ ਦੇ ਜੇ ਡੇਢ ਕਿੱਲੇ ਦਾ ਇਹ।
ਇਹ ਕੱਢੂ ਕੜੈਲ, ਇਹ ਕੱਢੂ ਆ। ਹੁਣ ਵੇਖ ਲੈ ਝੋਨਾ ਵੇਖ ਲੈ ਨਿਸਰਨ ਵਾਲਾ ਨਾ, ਹੋਰ ਸਖਤ।
ਐ ਝਨਾੜੀ ਪੈਠ ਲਵਾ ਦੇ ਬਾਸਮਤੀ ਗਵਾਂਢੀਆਂ ਤੋਂ, ਮੈਂ ਤੁਹਾਨੂੰ ਗੱਲ ਦੱਸਤੀ।
ਬੇਫਿਕਰ ਹੋ ਜਾ, ਸਾਰਾ ਇਸੇ ਚ ਪਾਉਣਾ ਗੰਦ।
ਆਈਫੋਨ ਦਾ ਭੁੱਲ ਜਾਓ, ਤੁਹਾਡੀਆਂ ਜਿੰਨਾ ਜੂਨਾਂ ਜੀਆਂ ਵੀ ਮੈਂ ਪਾੜ ਦੂੰਗਾ।
ਠੋਕ ਦਾਂਗੇ ਬਾਈ ਵੀਡੀਓ।
ਪਹਿਲਾਂ ਤੁਹਾਡੇ ਲੱਛਣ ਹੀ ਨਹੀਂ ਖੇਤੀ ਕਰਨ ਵਾਲੇ।
ਯਾਰ ਅਸੀਂ ਸਰਦਾਰ ਆ।
ਇਹ ਤਾਂ ਬਾਈ ਯਾਰ ਉਹਨਾਂ ਨੇ ਦੱਸਿਆ।
ਉੱਥੇ ਮੈਨੂੰ ਪਤਾ ਬਠਿੰਡਾ ਬੀਕਾਨੇਰ ਹੋ ਗਿਆ ਮੈਨੂੰ ਉੱਥੋਂ, ਕਾਰ ਨਾ ਤੁਰੇ ਮੈਥੋਂ।
ਉਹ ਨਹੀਂ ਬਾਈ,
ਜਦੋਂ ਇੱਕ ਸੌ ਵੀਹ ਮਣ ਦੀ ਆਵਾਜ਼ ਨਿਕਲੀ, ਗੱਟੇ ਗਿਣੇ, ਦੁਬਾਰੇ ਫੇਰ ਹਿਸਾਬ ਕਰਾਇਆ। ਮੈਂ ਕਿਹਾ ਕੀ ਪਤਾ ਗਵਾਂਢੀਆਂ ਦਾ ਨਾ ਦੱਸੀ ਜਾਵੇ। ਗੋਰੇ ਕਿ ਉਹਨਾਂ ਨੇ ਡੇਢ ਸੌ ਦਾ ਕੱਢਿਆ ਉਹਨਾਂ ਨੇ।
ਪੈਸਾ ਤਾਂ ਵੱਧ ਗਿਆ ਹੋਊ ਬਾਈ, ਪੈਸਾ ਤਾਂ ਵੱਧ ਗਿਆ ਹੋਊ ਐਤਕੀ।
ਪੈਸਾ ਕੌਣ ਨਹੀਂ ਵਧਿਆ, ਨੱਬੇ ਹਜ਼ਾਰ ਨੂੰ ਲਿਆ ਇਹ ਵਾਹਣ, ਤੇ ਗਾਂ ਨੂੰ ਵੀ ਆਪਾਂ ਲੱਖ ਨੂੰ ਹੋ ਜਾਊਗਾ ਵਾਹਣ, ਆਪਾਂ ਛੱਡਣਾ ਵਾਹਣ ਹੈ ਨਹੀਂਗਾ।
ਆਪਾਂ ਆਪਾਂ ਲੈਣਾ ਬਾਈ, ਆਪਾਂ ਲੈਣਾ ਅੜਤੀਆਂ ਦਾ ਕੋਈ ਮਾੜਾ ਮੋਟਾ ਆਈਫੋਨ ਦਾ।
ਕੁਛ ਨਹੀਂ ਆੜ ਤੇ ਊੜ ਤੇ ਉਹਦਾ ਯਾਰ ਭੁੱਲ ਜੋ। ਠੀਕ ਹੈ, ਆ ਪਾਤੀਆਂ ਓਏ, ਆਹ ਸਾਰੀਆਂ ਹੀ
ਬਾਈ ਥਾਰ ਵੀ ਆਈ ਹੈ ਨਵੀਂ ਇੱਕ ਯਾਰ,
ਆ ਸਾਰਾ ਸੈੱਟ ਤਾਂ ਬਾਈ ਤੇ ਯਾਰ
ਪਾਤੀਆਂ ਇਹ ਚ।
ਸਾਰਾ ਹੀ ਪਾਇਆ,
ਕੁਝ
ਤੇ ਆਹ ਕਿਉਂ ਰੱਖੀ ਬਿਠੇ ਵੀ ਸੈੱਟ?
ਇਹ ਵੀ ਪਾਉਣਾ ਹੀ ਆ ਬਸ, ਹੁਣ ਪਾਈ ਜਾਂਦੇ ਸੀ ਆ ਵੀ ਚੜਾਏ ਆ ਕਲੱਬ
ਉਹ ਯਾਰ ਮੈਂ ਤਾਂ ਕਹਿਣਾ ਬਾਈ ਕੁਝ ਘਟਾ ਦਈਏ ਯਾਰ,
ਉਹਨੂੰ ਮਨੀਬ ਨੂੰ ਮਾਰ, ਉਹਨੂੰ ਕਹਿ ਯੂਰੀਆ ਹੋਰ ਭੇਜ ਦੇ ਤੇ ਸਾਈਡ ਦੇ ਵਿੱਚ ਅੱਗ ਸਵਾ ਕੋਲ ਨਹੀਂ ਹੁੰਦਾ, ਗਲ ਜੇ ਭਲਾਂ ਦੀ ਕਮੈਨ ਨਹੀਂ ਤੁਰਨੀ ਚਾਹੀਦੀ ਇਹ ਚ।
ਯੂਰੀਆ ਹੀ ਭੇਜ ਜੇ ਇੱਕ ਸੌ ਚਾਲੀ ਮਣ ਨਿਕਲਿਆ ਇਹ ਫਿਰ ਥਾਰ ਲਿਆਵਾਂਗੇ ਆਪਾਂ ਨਵੀਂ ਜਿਹੜੀ ਆਈ।
ਪੰਜ ਬਾਰੀਆਂ ਵਾਲੀ ਲਿਆ ਦੂੰ, ਭਲਾਂ ਦੀ ਅੱਧਾ ਕਿੱਲਾ ਵੇਚਣਾ ਹੀ ਪਏ।
ਬਸ ਠੀਕ ਹੈ, ਚੱਲ ਠੀਕ, ਚੱਕ ਲਾ ਨੀ ਸਮਾਨ ਫਿਰ, ਚੱਕ
ਥੋੜਾ ਜਿਹਾ ਹੈਗਾ ਸ਼ਹਿਰ ਯਾਰ।
ਸਾਈਡ ਦੀ ਹੁਣ ਇਹ ਸਾਈਡ ਦੇ ਫੋਨ ਕਰ ਦੇ ਉਹਨੂੰ, ਕਹਿ ਭੇਜ ਦੇ ਗੱਡੀ ਆਖ ਯੂਰੀਆ ਦੀ ਜਿਹੜੀ,
ਚੱਕ ਚੱਕ ਪਾ ਦੇ ਬਸ, ਆਪਾਂ ਨੂੰ ਕੀ ਆ ਫਿਰ ਬਾਈ ਨਾਲ ਹੀ ਆਪਾਂ ਆ ਡੋਲ ਦੇ ਉੱਤੇ ਉੱਤੇ ਸਾਰੇ।
ਨਹੀਂ ਇਹ ਕੰਮ ਯਾਰ ਆ ਛੱਡ, ਆਪਾਂ ਨੂੰ ਕੀ
ਤੇ ਉਹਨਾਂ ਚਿਰ ਨਾ ਆਈ।